ਜੀ। Good morning from Jakha. ਤੇ ਅੱਜ ਰੂਪਨ ਘਾਟੀ 'ਚ ਸਾਡਾ ਲਾਸਟ ਦਿਨ ਆ ਤੇ ਇੱਥੋਂ ਚੱਲਣ ਲੱਗੇ ਆ ਅਧੂਰਾ ਟਰੈਕ ਛੱਡ ਕੇ। ਆਪਣਾ ਹੋਮ ਸਟੇ ਸੀ ਆਪਣੀ, ਉਹੀ ਜਿੱਥੇ ਪਹਿਲਾਂ ਰੁਕੇ ਸੀ ਆਪਾਂ ਪਹਿਲੇ ਦਿਨ ਆ ਕੇ। ਇੱਧਰ ਚਾਹ ਦਾ ਲੰਗਰ ਚੱਲਿਆ। ਰਣਵੀਰ, ਮੈਨੂੰ ਵੀ ਲਿਆ ਦੇ ਯਾਰ ਇੱਕ ਗਲਾਸ, ਅੱਧਾ ਕੁ। ਇੱਧਰ ਵੀ ਹੋਮ ਸਟੇ ਆ ਗਈ, ਇਹ ਨਵੀਂ ਬਣ ਰਹੀ ਹੈ। ਤੇ ਆਹ ਝਲਕ ਵੈਲੀ ਦਾ, ਉਹ ਸਾਹਮਣੇ ਸਨੋ ਆ ਜਿਹੜੀ ਉਹ ਤਾਜੀ ਪਈ ਆ, ਪਹਿਲਾਂ ਹੈ ਨਹੀਂ ਸੀ ਇਹ। ਇੱਧਰ ਘਰ ਨੇਗੇ, ਉਹ ਥੱਲੇ ਹੈਗਾ ਸਤਸੰਗ ਘਰ ਬਿਆਸ ਵਾਲਿਆਂ ਦਾ ਜਿਹੜਾ ਦਿਖ ਰਿਹਾ। ਪੁਰਾਣੀ ਬਿਲਡਿੰਗ ਆ ਛੋਟੀ, ਨਾਲ ਹੀ ਇਹਦੇ ਵੱਡੀ ਪੈ ਰਹੀ ਹੈ। ਚੱਲ ਪਏ ਵਾਪਸੀਆਂ। ਅੱਜ ਥੋੜੇ ਨਿਖਰੇ ਨਿਖਰੇ ਲੱਗ ਰਹੇ ਬੰਦੇ, ਨਹਾ ਨੂਹ ਲਏ ਅੱਧੇ ਕੁ।
ਜਾਖਾ ਬੁਆਏ।
ਹੂੰ ਪੜਨ ਜਾ ਰਿਹਾ। ਸਕੂਲ ਕਿੱਥੇ ਜੇ ਸੀ ਇਹਨਾਂ ਦਾ ਦਿਖਿਆ ਨਹੀਂ। ਆਹ ਪੌੜੀਆਂ ਬਹੁਤ ਤੰਗ ਕਰਦੇ। ਇੱਧਰ ਰਾਧਾ ਸੁਆਮੀ ਡੇਰਾ ਬਣ ਰਿਹਾ, ਪਿੰਡ ਵਾਲਿਆਂ ਵੱਲੋਂ ਹੀ ਇਹ 'ਚ ਸੇਵਾ ਪਾਈ ਜਾਂਦੀ ਆ। ਇੱਕ ਆਪਣਾ ਪੰਜਾਬੀ ਬਾਈ ਵੀ ਫਿਰਦਾ ਸੀ ਇੱਥੇ ਸੇਵਾ ਕਰਦਾ। ਐਡੀ ਦੂਰ ਦੇਖ ਲਓ ਡੇਰਿਆਂ ਦੇ ਪ੍ਰੋਜੈਕਟ ਲੱਗਿਆ ਹੋਇਆ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਕੁਝ ਨਹੀਂ ਹੋ ਰਿਹਾ, ਇਹ ਕੰਮ ਜ਼ਿਆਦਾ ਕਰ ਰਹੇ ਨੇ।
ਹਾਂ, ਜੇ ਉਹ
ਜਿਹੜੇ ਪਿੰਡ 'ਚ ਕਿਸੇ ਨੇ ਕਦੇ ਸੋਚਿਆ ਵੀ ਨਹੀਂ ਹੋਣਾ, ਉੱਥੇ ਇਹ ਡੇਰਾ ਖੋਲ੍ਹੀ ਬੈਠੇ ਨੇ।
ਆ ਵੀ ਡੇਰਾ ਪੁਰਾਣਾ ਗਾ, ਉਧਰ ਹੁਣ ਨਵਾਂ ਲੱਗ ਰਿਹਾ ਪ੍ਰੋਜੈਕਟ, ਤਾਂ ਪੂਰਾ ਤਕੜਾ ਬਣ ਜਾਣਾ ਵੀ ਡੇਰਾ ਇੱਥੇ। ਆਹ ਦੇਖੋ ਕਿੰਨਾ ਘੈਂਟ ਮਾਹੌਲ ਆ ਡੇਰੇ 'ਚ ਬੈਠ ਕੇ ਐਂ ਦੇਖਿਆ ਕਰੂ ਸਾਹਮਣੇ।
ਸਿੱਧੇ ਸਵਰਗਾਂ 'ਚ
ਹੂੰ ਸਵਰਗਾਂ ਦੀ ਸੈਰ ਹਨਾ।
ਫੀਲਿੰਗ।
ਹੂੰ ਸਹੀ ਗੱਲ ਆ।
ਉਹ ਕਹਿੰਦੇ ਨਹੀਂ ਦਿੰਦੇ, ਧੁਰਗ ਦਰਗਾਹ ਵਾਲਾ ਕੰਮ ਹੈ ਇੱਥੇ।
ਬਾਬਾ ਆਪ ਵੀ ਆਇਆ ਕਰੂ ਇੱਥੇ, ਦੇਖੀ ਤੂੰ ਜਦੋਂ ਐ ਹੋਊਗਾ ਨਾ ਵੀ ਸ਼ਾਂਤੀ ਜਿਹ 'ਚ ਜਾਣਾ ਚਾਰ ਦਿਨ, ਸਪੈਸ਼ਲ ਸੇਵਾ ਹੋਇਆ ਕਰੂ ਇੱਥੇ।
ਅਜੇ ਬਾਬੇ ਦੇ ਉਰੇ ਸੁੱਖ ਸਾਧਨ ਸਾਰੇ ਬਣ ਗਏ, ਟੀਵੀ, ਫਰਿੱਜ ਸਭ ਕੁਝ ਲੱਗ ਗਿਆ।
ਹਾਂ ਹਾਂ, ਹੈਲੀਪੈਡ ਬਣ ਜੂ, ਸਪੈਸ਼ਲ ਬਣਵਾ ਲੈਣੀਆਂ ਨੇ। ਇਹ ਡੇਰੇ ਦਾ ਆ ਗਿਆ ਮੇਨ ਇੱਧਰ ਗੇਟ ਆਪਾਂ ਜਿਹੜਾ ਦੇਖ ਰਹੇ ਸੀ, ਕੰਮ ਚੱਲਦਾ।
ਅੰਦਰ ਦੇਖੋ, ਉਹ ਡੇਰਾ ਪੁਰਾਣਾ ਬਣਿਆ ਹੋਇਆ, ਅੱਗੇ ਜਿਹੜੀ ਬਿਲਡਿੰਗ ਉੱਪਰੋਂ ਦਿਖਾਈ ਸੀ ਉਹ ਨਵੀਂ ਬਣ ਰਹੀ ਆ। ਤੇ ਆਹ ਇਹਨਾਂ ਦਾ ਸੂਚਨਾ ਬੋਰਡ ਆ, ਕਹਿੰਦੇ ਬਿਆਸ ਡੇਰੇ ਦੀ ਲਿਖਤੀ ਅਨੁਮਤੀ ਤੋਂ ਬਿਨਾਂ ਕੋਈ ਵੀ ਇੱਥੇ ਜਿਹੜੇ ਖਾਣਾ ਪੀਣੇ ਦਾ ਸਮਾਨ, ਨਗਦੀ ਜਾਂ ਇਮਾਰਤ ਦਾ ਸਮਾਨ ਸਵੀਕਾਰ ਨਹੀਂ ਕੀਤਾ ਜਾਂਦਾ, ਪਾਬੰਦੀ ਆ ਉਹਦੇ ਤੇ। ਆਪਣੇ ਆਪ ਕੋਈ ਦੇ ਨਹੀਂ ਸਕਦਾ ਜਿੰਨਾ ਚਿਰ ਡੇਰੇ ਵੱਲੋਂ ਲਿਖਤੀ ਨਹੀਂ ਆਉਂਦਾ ਵੀ ਫਲਾਣਾ ਬੰਦਾ ਇੰਨੀ ਚੀਜ਼ ਆਹ ਦੇ ਰਿਹਾ ਡੇਰੇ ਨੂੰ। ਹਾਂ, ਸੋਹਣਾ ਮਾਹੌਲ ਆ ਪਿੰਡ ਦਾ। ਉਹ ਨਿੱਕਾ ਜਿਹਾ ਬੱਚਾ ਦੇਖੋ ਚੱਕ ਕੇ ਜਾਂਦਾ। ਹੈਲੋ ਲਾਲੂ, ਦੇਖੋ ਹਾਂ ਟਾਕੀ ਵਿੱਚ ਦੀ ਝਾਕ ਰਿਹਾ, ਗੁੱਠਾ ਚੁੰਗੀ ਜਾਂਦਾ ਨਾਲੇ। ਓ ਜਾ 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 ਟਾ।
ਆ ਫੁੱਲਾਂ ਨਾਲ ਦਿਖ ਰਹੀ।
ਬਾਏ ਬਾਏ। ਕਿੰਨਾ ਪਿਆਰਾ। ਇੱਧਰ ਕੰਮ ਕਰ ਰਹੀ ਆ ਦੇਖੋ, ਉਹਨੂੰ ਕੱਟ ਰਹੇ ਹੈਗੇ ਜਿਹੜੇ ਥੱਲੋਂ ਘਾਹ ਖੋਤ ਕੇ ਲਿਆਂਦਾ। ਗੋਹਾ ਗੋਹਾ ਐ ਲਿਆਉਂਦੇ ਆ ਇਹਦੇ ਵਿੱਚ ਟੋਕਰੀਆਂ ਜਿਹੀਆਂ ਚ ਇਕੱਠਾ ਕਰਕੇ ਤੇ ਇੱਥੇ ਪਾ ਰੱਖਿਆ।
हम ਲੋਅਰ ਵਾਟਰਫਾਲ पर गए थे, स्नोफॉल बहुत ज़्यादा हो गया, इतना इतना।
ਇੱਧਰ ਦੇਖੋ,
फिर टेंट टेंट टूट टूट गए, अभी भी खराब है मौसम।
हाँ, नहीं जाना चाहिए ना ऊपर, कोई बात नहीं, जिंदगी फिर से आना और क्या।
ਉਧਰ ਟੀਮ ਆਪਣੀ ਖੜੀ ਹੈ ਚੌਂਕ 'ਚ, ਜਿੱਥੇ ਆਪਾਂ ਗਰੁੱਪ ਫੋਟੋ ਕਰੀ ਸੀ ਆਉਣ ਵੇਲੇ। ਇਹ ਬਣਿਆ ਹੋਇਆ ਪਿੰਡ ਦੇ ਵਿਚਾਲੇ, ਸੱਥ ਹੁੰਦੀ ਹੈ ਜਿਵੇਂ ਉਸ ਟਾਈਪ ਸਟਾਈਲ। ਆਹ ਘਰ ਦੇਖੋ ਲੱਕੜ ਦੇ, ਇਹਨਾਂ ਨੇ ਫੁੱਲ ਲਾਏ ਹੋਏ ਨੇ ਘਰਾਂ ਦੇ ਬਾਹਰ। ਆ ਪਸ਼ੂਆਂ ਦੇ ਲੱਕੜ ਦੇ ਇਹਨਾਂ ਨੇ ਬਣਾਈਆਂ ਖੇਲਾਂ। ਇੱਧਰ ਬੈਠੇ ਆ ਬੰਦੇ ਆਪਣੇ। ਦੇਖੋ ਕਿੰਨਾ ਸੋਹਣਾ ਮਾਹੌਲ ਆ। ਇਹ ਆ ਗਿਆ ਕੈਫੇ ਜਾਖਾ ਪਿੰਡ ਦਾ, ਹੈਂਗਿੰਗ ਵਿਲੇਜ ਕੈਫੇ, ਛੋਟਾ ਜਿਹਾ। ਅੰਦਰੋਂ ਬਹਿ ਕੇ ਸਾਹਮਣੇ ਦੇਖੋ ਕਿੰਨਾ ਸੋਹਣਾ ਨਜ਼ਾਰਾ ਦਿੰਦਾ ਹੋਣਾ ਕੌਫੀ ਪੀਂਦੇ ਪੀਂਦੇ।
ਛੋਟਾ ਜਿਹਾ ਕੈਫੇ ਤੇ ਇੱਧਰ ਹੇਠਾਂ ਨੂੰ ਆਪਣਾ ਰਾਹ ਵਾਪਸ ਜਿਸਕੁਨ ਦਾ, ਉਹ ਉੱਪਰ ਨੂੰ ਧਾਰਾ ਪਿੰਡ ਵਾਲਾ ਰਾਹ ਆ ਗਿਆ।
ਟੇਸਟ ਹੀ ਇੰਨਾ ਲੋਕਾਂ ਦਾ ਬਣਿਆ ਨਾ, ਉਹ ਖੜੇ ਹੀ ਨਹੀਂ ਛੱਡਦੇ। ਜ਼ਿੰਦਗੀ ਆਪਦੀ ਨਾਲ ਲੈ ਕੇ
ਖੱਚਰਾਂ ਜਾ ਰਹੀਆਂ ਨੇ। ਉਹ ਵਿਦੇਸ਼ੀ ਆ ਰਹੇ ਬੰਦੇ, ਟਰੈਕਰ, ਇੰਟਰਨੈਸ਼ਨਲ ਟਰੈਕਰ।
ਇਹਦੇ ਵਿੱਚ ਆਪਾਂ ਕੀ
ਮਤਲਬ ਜੇ ਮੰਨ ਲਓ ਸਲਿੱਪਰੀ ਹੋ ਵੀ ਜਾਣ, ਲਿਪੜੀ ਜਾਣ ਜਾਣਾ ਵਾ ਤੋਂ ਤੇ ਉਹ ਨਵੇਂ ਪਾ ਕੇ ਮੁੜ ਕੇ। ਚੱਲ ਪ੍ਰਧਾਨ।
ਕਿੱਥੋਂ ਆਏ ਵੀ?
ਵੜਨੇ ਆ ਜਾਂਦਾ ਨਾ।
ਅੰਗਰੇਜ਼ੀ ਮੁੱਕ ਗਈ।
ਹੈਲੋ, ਨਮਸਤੇ।
ਧੰਨਵਾਦ।
कहाँ से हो?
ठीक है, आप कैसे हैं?
हाँ, बढ़िया।
बढ़िया।
Very
Where are you from? Singapore. Oh wow.
Singapore.
New Zealand.
Yeah, New Zealand.
How are you?
Yeah, very good. Taranaki.
Mister Wellington.
हाँ।
I went to Wellington for my visa three times.
Okay.
Yeah.
Are you know to
ਇੱਧਰੋਂ ਕਿਹੜਾ ਟਰੈਕ ਕਰਨਗੇ? ਇਹੀ ਰੁਪਿਨ
Cairns?
Yeah.
Yeah, he's a criminal.
Oh, not at all. He's a cricketer.
Yeah, he's a cricketer, but I think he's a little bit shady.
Yeah. I I love uh, team of New Zealand.
Yeah, yeah. They play good.
And I your country is very beautiful.
Yeah, also, yes. But it's not not this big.
Okay.
But
Ah, Punjab, Punjab. Himalaya is a very beautiful.
Very special.
ਚੱਲੀਏ।
Okay, bye.
Bye.
ਰਸਤੇ 'ਚ ਪਿਆਸ ਬੁਝਾਉਂਦੇ ਹੋਏ ਨੇਚਰਲ ਪਾਣੀ ਆ ਰਿਹਾ ਕੁਦਰਤੀ। ਇਹ ਆਰ ਓ ਤੋਂ ਕਿਤੇ ਜ਼ਿਆਦਾ ਚੰਗਾ ਹੈਗਾ
ਪਤਾ ਮੈਂ ਤਾਂ ਸਵਾਦ ਇਹ ਆ ਵੀ ਇਹੋ ਜਿਹੇ ਕੈਂਪਿੰਗ ਕਰਿਆ ਕਰਨੀ ਯਾਰ, ਛੱਡੋ ਭੈਣ ਲੱਗਦੀ ਜ਼ਰੂਰੀ ਕੰਮ। ਮੈਂ ਇੱਕ ਦੋ ਕੰਮ ਲਾਏ ਨੇ ਟੂਰ ਉਹਨਾਂ ਨਾਲ, ਕੰਪਨੀਆਂ ਨਾਲ, ਮੇਰੇ ਤਾਂ ਫੱਟਿਆ ਨਹੀਂ ਪੈਂਦਾ ਕੰਮ।
ਉਹ ਆਪ ਹੀ ਕਰਿਆ ਕਰਾਂਗੇ
ਹੋਰ ਯਾਰ, ਇੱਥੇ ਲਾਇਆ ਹੋਵੇ, ਚੁੱਲ੍ਹਾ ਬਾਲਿਆ ਹੋਵੇ ਉਰੇ।
ਉਹ ਫਿਰ ਜਦੋਂ ਗਰੁੱਪ ਲਿਆਉਂਦੇ ਉਦੋਂ ਪੰਗਾ ਆ ਨਾ, ਸਾਰੇ ਚੱਕ ਵੀ ਨਹੀਂ ਸਕਦੇ ਸਮਾਨ। ਉਹ ਆਉਂਦੀ ਹੈ ਸਮਾਨ ਢੋਣ ਵਾਲੀ ਟਰਾਲੀ ਵੀ। ਇਹ ਜਿਸਕੁਨ ਪਿੰਡ ਤੋਂ ਜਾਖਾ ਨੂੰ ਜਾਂਦੀ ਆ ਤੇ ਡੇਰਾ ਬਿਆਸ ਬਣ ਰਿਹਾ ਜਿਹੜਾ ਆਪਾਂ ਦਿਖਾਇਆ ਸੀ ਉੱਥੇ, ਜਿਹੜਾ ਸੀਮੈਂਟ ਸਮੁੰਟ ਬਜਰੀ ਜਾਂ ਹੋਰ ਸਮਾਨ ਆ, ਉਹ ਇਹ ਇਹ ਤੇ ਜਾਂਦਾ ਗਾ।
ਚਲੋ ਬਈ।
ਲੋ ਬਈ, ਆਪਾਂ ਉਤਰਾਈ ਉਤਰ ਆਏ ਆ, ਰੂਪਨ ਨਦੀ ਦੇ ਕੋਲੇ ਉਤਰ ਆਏ।
ਪਹਿਲਾਂ ਇੱਥੇ ਪੀਤਾ ਸੀ ਪਾਣੀ।
ਹੁਣ ਆਪਾਂ ਜਾਣ ਵੇਲੇ ਇਹ ਬਹੁਤ ਚੜ੍ਹਾਈ ਪਈ ਸੀ, ਹੁਣ ਨਦੀ ਤੇ ਪਹੁੰਚ ਗਏ ਆ। ਬਸ ਆ ਨਦੀ ਆ, ਉਹ ਸਾਹਮਣੇ ਗੱਡੀਆਂ ਪਹੁੰਚ ਜਾਣਗੀਆਂ ਮੈਨੂੰ ਲੱਗਦੀ ਆ। ਬਾਕੀ ਦੇਖਦੇ ਆ, ਜਿਸਕੁਨ ਜਾਣਾ ਪਊਗਾ ਕਿ ਉੱਥੇ ਹੀ ਸਰਜੂ। ਕੁਛ ਗੱਡੀਆਂ ਇੱਥੇ ਆ ਗਈਆਂ ਨੇੜੇ ਕੰਪਨੀਆਂ ਨੇ, ਆਪਾਂ ਨੂੰ ਜਿਸਕੁਨ ਪਿੰਡ ਜਾਣਾ ਪੈਣਾ। ਇੱਧਰ ਵੀ ਖੜੇ ਵੇਟ ਕਰ ਰਹੇ ਆ ਤੇ ਆਪਾਂ ਜਾਂਦੇ ਹਾਂ ਅੱਗੇ, ਦੋ ਤਿੰਨ ਕਿਲੋਮੀਟਰ ਰਹਿ ਗਿਆ।
ਚਿੱਕੜ ਹੋ ਰਿਹਾ ਮੀਂਹ ਕਰਕੇ ਪੂਰਾ। ਚਾਂਸ਼ਲ ਪਾਸ ਵੀ ਹੋ ਸਕਦਾ ਬਰਫ਼ਬਾਰੀ ਹੋਵੇ ਅੱਜ, ਕਿਉਂਕਿ ਸਾਰੇ ਕਿਤੇ ਬਹੁਤ ਮੀਂਹ ਪੈ ਰਿਹਾ। ਮੌਸਮ ਅਜੇ ਵੀ ਖਰਾਬ ਹੀ ਹੈਗਾ ਓਵਰਆਲ। ਇਹ ਟੈਕਸੀ ਆ ਗਈ ਆਪਣੀ, ਇੱਕ ਟੈਕਸੀ ਹੋਰ ਆਊਗੀ ਦਸ ਵੀਹ ਮਿੰਟਾਂ ਤੱਕ। ਅੱਧੇ ਬੰਦੇ ਇਹਦੇ 'ਚ ਚੜ੍ਹ ਗਏ ਆ, ਬੈਗ ਬੂਗ ਕੱਸਤੇ ਤਹਾਂ ਸੱਤ ਤੇ, ਤੇ ਇੱਕ ਗੱਡੀ ਹੋਰ ਆਊ, ਅੱਧੇ ਬੰਦੇ ਅਸੀਂ ਉਹਦੇ 'ਚ ਬੈਠਾਂਗੇ। ਤੇ ਇਹ ਮਨੋਜ ਵਰਗੇ ਆ ਗਏ, ਇੱਧਰ ਅਲੋਕ ਪਹੁੰਚ ਗਿਆ ਵੀ। ਸਾਰੀ ਟੀਮ ਪਹੁੰਚ ਚੁੱਕੀ ਹੈ ਸਾਡੀ। ਹਾਂ, ਘੁਮੱਕੜ ਨਾਮੇ ਦੀ ਟੀ-ਸ਼ਰਟ ਆਪਾਂ ਗਿਫਟ ਕਰਤੀ ਸੀ ਇਹਨਾਂ ਨੂੰ। ਤੇ ਹੁਣ ਗੱਡੀ 'ਚ ਬੈਠ ਕੇ ਅਗਲੇ ਸਫ਼ਰ ਲਈ ਚਾਲੇ ਪਾਵਾਂਗੇ। ਅੱਜ ਦੀ ਜਿਹੜੀ ਆਪਣੀ ਸਟੇ ਹੋਊਗੀ ਉਹ ਆ ਲਰੋਟ ਪਿੰਡ, ਚਾਂਸ਼ਲ ਪਾਸ ਤੋਂ ਪਰਲੀ ਸਾਈਡ। ਸੋਹਣਾ ਪਿੰਡ ਆ, ਹਾਈਟ ਤੇ ਹੈਗਾ। ਤੇ ਅੱਧੇ ਸਾਥੀ ਚੱਲ ਪਏ ਆ, ਗੱਡੀ ਸਟਾਰਟ ਹੋ ਗਈ ਆ, ਮਾਰਤੀ ਸੈਲਫ। ਤੇ ਦੂਜੀ ਗੱਡੀ ਨੂੰ ਅਸੀਂ ਵੇਟ ਕਰਦੇ ਆਂਗੇ। ਤੇ ਚੱਲ ਪਏ।
ये भी नहीं अपनी है क्या?
ਆਪਣੀ ਹੋਈ ਅਜੇ आधे बंदे इसमें है ना, दूसरी आ रही है।
मैं तो एक बार इसमें बैठा था ना, ट्रैक पुरानी Harjinder भाई, एक बार
ले भी <laughs> इसमें बिठा दे। <laughs> चल गई, सही है। ले भी।
चोटी दिख रही है आपको पीछे? वो चोटी दिख रही है ऊपर, वो विस्टिंग ट्रैक है।
हाँ हाँ, अच्छा अच्छा
बाबी भाई से पूछा करना केवल दो तीन बंदे तो करवा दूंगा बोले तुम्हें कल परसों।
ठीक है।
एक ही दिन ऊपर जाना, ऊपर कैंपिंग करना है, शाम को सन सनसेट देखना है, सुबह का सनराइज देख के नीचे।
अच्छा वो सामने वाली है,
हाँ, हाइट बहुत है, बारह हजार फीट से ऊपर की है।
ठीक है,
तो मेरा साथी भी बीमार हो गए, तो मैं वहाँ से वापस आया था। अपन जा रुकते वहाँ से पार्टी करके सुबह फिर आता, मुर्गा चिकन सुकन खाते।
ਸਹੀ ਹੈ। ਲਓ ਵੀ ਆ ਗਈ ਗੱਡੀ ਸਾਡੀ ਤੇ ਚੜ੍ਹਦੇ ਆਂਗੇ ਲਰੋਟ ਪਿੰਡ ਨੂੰ। ਇੱਧਰ ਪਿੰਡ ਦੀਆਂ ਔਰਤਾਂ ਢੋ ਰਹੇ ਆ, ਦੇਖੋ ਸਮਾਨ, ਕੰਮ ਧੰਦਾ ਚੱਲ ਰਿਹਾ ਉਸਾਰੀ ਦਾ। ਆ ਟੀਨ ਜੇ ਲਿਆ ਰਿਹਾ ਤੇ ਕੰਮ ਦੇਖੋ ਲੇਡੀਜ਼ ਕਰ ਰਹੀ ਹੈ ਪੂਰਾ। ਇਹ ਸਾਡਾ ਲੋਕਲ ਗਾਈਡ ਸੀ ਬੋਬੀ, ਵਧੀਆ ਬੰਦਾ। ਬੋਬੀ कैसे हो?
ਵਧੀਆ एकदम।
ओ कौन सा ट्रैक है थोड़ा बताना।
वो बराड़ा सर है सर, यहाँ से जाता है ये ये बिस्टिंग टॉप क्रॉस करके।
नहीं वो वाला नहीं, जो आप एक दिन वाला वो रहते इस चोटी का, उसको भी बराड़ा सर ही है।
हाँ जी, उसी में जाते हैं आगे। ये बिस्टिंग है, बिस्टिंग चोटी, बिस्टिंग।
कौन सी? बिस्टिंग।
हाँ जी,
अच्छा बिस्टिंग चोटी है जी। कितनी हाइट है इसकी?
इसकी है बारह हजार प्लस है।
ठीक है।
ऊपर जाके बढ़िया है लो, लोकेशन।
हाँ जी, बहुत सही है, सीधी जगह है वहाँ टॉप में।
एक एक दिन का ट्रैक है, कबाड़ से चल के एक दिन में पहुंच जाते हैं,
दो दिन लगेंगे, एक दिन में टफ हो जाएगा सर।
दो दिन में, तीसरे दिन नीचे।
हाँ जी। हाँ जी, तीसरे दिन।
चलो करेंगे कभी।
हाँ जी।
चलो बढ़िया लगा आपका, ठीक है फिर मिलते हैं, चलते हैं अब।
ठीक है। हाँ जी, बैठो आप।
हाँ बैठते हैं, ਲੈ ਵੀ ਲੱਦ ਦਈਏ ਬੈਗ ਬੂਗ ਹੁਣ ਤੇ ਫੇਰ ਪਾਉਣੇ ਆ ਚੱਲ।
ਆਪਾਂ ਨੂੰ ਗੱਡੀ ਲਗਜ਼ਰੀ ਆਈ ਆ ਦੂਜੇ ਨਾਲੋਂ ਹੈ।
ਹੈਂ ਹਾਂ ਹਾਂ ਇਹ ਲਾਂਦੀਆਂ ਲੱਦ ਕੇ ਦੇਖੋ ਵੀ ਪਹਿਲਾਂ ਇਕੱਠਾ। कहाँ लेके जा रहे हो?
टाइट।
पंडार ऐसे ही।
हाँ जी, जगह दे दो इनको जाने को, साइड हो जाना जरा आगे।
अच्छा पंडार पिंड जहाँ से कितना चार किलोमीटर है। ਐ ਚੱਕ ਕੇ ਲਿਆਣਗੇ बेचारियां। देखो क्या बन रहा है उधर,
हाँ जी,
शेड बन रहा है गांव का सांझा या किसी का अपना घर?
सत्संग घर बन रहा है राधा स्वामी।
अच्छा सत्संग घर उधर भी बन रहा है, ठीक। नहीं नहीं ਇਹ ਦੂਜਾ ਇੱਧਰ ਆ ਪਿੰਡ ਪੰਡਾਰ ਪਿੰਡ, ਉੱਥੇ ਵੀ ਬਈ ਸਤਸੰਗ ਘਰ ਬਣ ਰਿਹਾ ਕਹਿੰਦੇ। ਪੰਡਾਰ ਪਿੰਡ ਆ ਇੱਧਰ ਇੱਕ, ਉਹ ਸਾਹਮਣੇ ਘਾਟੀ ਚ ਆ, ਪਹਾੜ ਦੇ ਉੱਲੇ ਹੈਗਾ, ਉੱਥੇ ਲੈ ਕੇ ਜਾਣਗੇ ਇਹ ਪੈਦਲ। ਉੱਥੇ ਵੀ ਰਾਧਾ ਸੁਆਮੀ ਸਤਸੰਗ ਬਿਆਸ ਡੇਰਾ ਸਤਸੰਗ ਘਰ ਬਣਦਾ। ਹੂੰ ਆਹ ਦੇਖੋ ਲੱਦ ਕੇ ਲੈ ਜਾਂਦੇ ਆ। ਇਹ ਦੂਜੇ ਲੋਟ ਮੋਢੇ ਤੇ ਹੀ ਧਰ ਲਿਆ ਸਿੱਧਾ, ਉਹਨਾਂ ਨੇ ਮਗਰ ਬੰਨਿਆ ਹੋਇਆ। ਇਹ ਅਕਬਾਰ ਪਿੰਡ ਆ, ਡੋਡਰਾ ਪਿੰਡ, ਅਕਬਾਰ ਪਿੰਡ ਦੂਜੀ ਸਾਈਡ ਰਹਿ ਗਿਆ ਘਾਟੀ ਦੇ। ਸ਼ਾਂਤ ਜਿਹੀ ਆ, ਬਾਜ਼ਾਰ ਬਜ਼ੂਰ ਕੁਛ ਨਹੀਂ ਹੈ ਇੱਥੇ। ਲਗਨੂ ਪਿੰਡ ਅੰਦਰ ਉਹ ਸਾਰਾ ਪਿੰਡ ਉੱਪਰਲੀ ਸਾਈਡ ਆ। ਲਓ ਜੀ ਡੋਡਰਾ ਪਿੰਡ ਖੜੇ ਆ, ਨੈਗੀ ਭੋਜਨਾਲਿਆ ਦੇਖਦੇ ਅੰਦਰ, ਕਹਿੰਦੇ ਇਹਦੇ ਸਾਰਾ ਕੁਛ ਹੀ ਮਿਲਦਾ। ਆਹ ਸੀ ਵਿੱਚ ਹੀ ਠੇਕਾ ਵੀ ਇਹਦੇ, ਦੇਖੋ ਜੁਗਾੜ ਇਹਨਾਂ ਨੇ ਆਹ ਵਧੀਆ ਬਣਾਇਆ ਬਈ। ਆਹ ਦੇਖੋ
ਬਲੈਂਡਰ ਗਾਲਫਰ ਸ਼ਾਟ ਹੈਗੀ ਆ ਓਏ,
ਦੇਸੀ ਦੋ ਸੌ ਵੀਹ ਹੈ, ਉਹ ਪੁੱਛ ਲਓ।
ਗਾਲਫਰ ਸ਼ਾਟ ਹੈਗੀ ਹੈ।
ਆਹ ਪਿਆ ਕੰਮ ਲੱਭ ਗਿਆ ਵੀ, ਖਾਸੇ ਦਿਨਾਂ ਦਾ ਕੰਮ ਸੀ। ਦੁਕਾਨ ਵਾਲਾ ਹੀ ਨਹੀਂ ਹੈਗਾ ਪਤੰਦਰ, ਠੇਕਾ ਹੀ ਖੁੱਲਾ ਛੱਡ ਕੇ ਪਹੁੰਚ ਭੱਜ ਗਿਆ।
ਉਹ ਨੰਬਰ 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 ਨਹੀਂ।
ਨੰਬਰ ਲਿਖਿਆ। ਹੂੰ ਇਹ ਡੋਡਰਾ ਕਵਾਰ ਆ ਜਿਹੜਾ ਬਹੁਤ ਰਿਮੋਟ ਏਰੀਆ ਮੰਨਿਆ ਜਾਂਦਾ ਇਹ। ਜ਼ਿਲ੍ਹਾ ਸ਼ਿਮਲਾ ਪੈਂਦਾ ਪਰ ਹੈ ਬਹੁਤ ਦੂਰ ਸ਼ਿਮਲੇ ਤੋਂ, ਦੋ ਸੌ ਕਿਲੋਮੀਟਰ ਲਗਭਗ।
ਤੇ ਪਹਿਲਾਂ ਤਾਂ ਸੜਕ ਵੀ ਨਹੀਂ ਆਈ ਸੀ ਇੱਥੇ। ਆ ਬਣ ਰਿਹਾ ਹੁਣ ਨਵੇਂ ਮਕਾਨ। ਪੁਰਾਣਾ ਤਾਂ ਬਿਲਕੁਲ ਹੀ ਟੋਟਲੀ ਬਿਜਲੀ ਬੁਜਲੀ ਵੀ ਨਹੀਂ ਹੁੰਦੀ ਸੀ ਦੋ ਹਜ਼ਾਰ ਤੋਂ ਪਹਿਲਾਂ, ਨੱਬੇ ਨੱਬੇ ਤੇ ਤਾਂ ਹੁਣ ਤਾਂ ਟਾਵਰ ਟੂਵਰ ਲੱਗ ਗਏ ਆ। ਏਅਰਟੈਲ ਦੀ ਰੇਂਜ ਆਉਂਦੀ ਆ ਇਹ ਏਰੀਏ 'ਚ। ਜੀਓ, ਬੀ ਐਸ ਐਨ ਐਲ ਇਹ ਸਾਰੇ ਫੇਲ ਨੇ। ਏਅਰਟੈਲ ਦੀ ਪੂਰੀ ਰੇਂਜ ਆ ਗਈ ਸਾਰੇ ਪਿੰਡਾਂ 'ਚ, ਜਿੱਥੋਂ ਤੱਕ ਲਾਸਟ ਪਿੰਡ ਆ ਜਾਖਾ ਤੱਕ ਪੂਰੀ ਫੁੱਲ ਰੇਂਜ ਆ। ਉਹ ਪੁਰਾਣਾ ਮੰਦਿਰ ਬਣਿਆ ਹੋਇਆ ਦੇਖੋ। ਤੇ ਇੱਧਰ ਸਮਾਨ ਲੈਣ ਆਏ ਆ ਮੁੰਡੇ, ਦੇਖਦੇ ਆ ਮਿਲਦਾ ਕਿ ਨਾ, ਬੰਦਾ ਹੀ ਨਹੀਂ ਹੈਗਾ।
ਮੇਰੀ ਵੀਡੀਓ ਵਿੱਚੋਂ ਕੱਟ ਦੀ।
ਉਹ ਆ ਗਿਆ, ਆ ਗਿਆ ਵੀ, ਆ ਗਿਆ, ਆ ਗਿਆ ਆ। ਇਹ ਡੋਡਰਾ ਪਿੰਡ, ਮੈਗੀ ਢਾਬਾ ਦੇਖੋ।
मैगी ढाबा, कड़ी ढाबा नहीं, मैगी ढाबा, कड़ी चावल खा रहे हैं।
ਕੜੀ ਚਾਵਲ ਦੇਖੋ, ਕਿੰਨਾ ਘੈਂਟ ਸਿਸਟਮ ਆ। क्या बन रहा है? कड़ी?
कड़ी चावल।
कड़ी, चना,
चावल।
चावल, पूरी।
ਅੱਛਾ।
छोले।
ਠੀਕ ਹੈ। ਕਿੰਨਾ ਘੈਂਟ ਆ ਦੇਖੋ ਕੰਮ। ਸਾਹਮਣੇ ਇਹਦੇ ਇਧਰਲੇ ਪਾਸੇ ਠੇਕਾ। ਡੋਡਰਾ ਪਿੰਡ, ਠੇਕਾ ਕਮ ਢਾਬਾ। ਇੱਧਰ ਠੇਕਾ, ਉਧਰ ਢਾਬਾ ਆਂਟੀ ਦਾ ਨਾਲ। ਤੇ ਅਸੀਂ ਖਾ ਰਹੇ ਹਾਂ
ਉਹਨਾਂ ਨੂੰ ਪੁੱਛੀ ਉਹ ਵੀ।
ਤੇ ਨਾਲ ਨਾਲ ਪੈਗ ਵੀ ਚੱਲ ਰਿਹਾ।
ਬੁੜੀਆਂ ਦੇ ਰੁਪਈਏ ਸਾਰਾ ਖਾਣਾ ਸਮਾਨ।
ਤੇ ਬਹੁਤ ਸਵਾਦ ਆ ਬਾਈ, ਇਹੋ ਜੀ ਕੜੀ ਨਹੀਂ ਖਾਧੀ ਕਦੇ।
ਉਹ ਕੀ ਹੈ ਬਾਈ?
ਇਹ ਅਦਰਕ ਲੱਗਦਾ, ਅਦਰਕ ਦਾ ਉਹ ਘੈਂਟ ਆ ਕੰਮ। ਖਾ ਕੇ ਦੇਖੋ।
ਹੈਗਾ ਜੀ।
ਦੇਖੋ, ਸਵਾਦ ਆ ਨਾ? ਉਹ ਫੇਰ ਆ ਗਿਆ ਵਾਪਸ।
Harjinder ਪ੍ਰਧਾਨ ਜੀ, ਇੱਕ
ਵਾਪਸ ਆ ਗਿਆ। ਇਹ ਨਹੀਂ ਨਿਕਲੇਗਾ ਬਈ।
और जहाँ पे उधर पे
नीचे उतरा खाना, एक मिनट हेल्प कराता हूँ।
सर सर पीछे मत जाना, पीछे वो जेसीबी वाला नहीं।
अरे सर जी, इतना मेरे तो मेरी बात
मैं भी उतरूंगा सर फिर आपके साथ।
ਅੜ ਗਿਆ ਯਾਰ ਕੰਮ, ਲੈਂਡ ਸਲਾਈਡ ਹੋ ਗਈ।
ਚੱਲੇ ਚੱਲੇ ਚੱਲੇ।
ਕੱਚੀ ਗੱਡੀ।
बंद कर, बंद कर। वो यार धक्का लगा देते हैं।
अरे वो टोचन वाले को बुलाता ना सर, जिसने गाड़ी लगी।
एक मिनट, इसकी नहीं लगेगी तो नीचे।
ਪੰਜ ਚਾਂਸ਼ਲ ਪਾਸ ਵੱਲ ਨੂੰ ਵਧ ਰਹੇ ਹਾਂ ਵੀ ਅਸੀਂ। ਸਨੋਫਾਲ ਹੋ ਰਹੀ ਹੈ ਲਗਾਤਾਰ। ਆਹ ਦੇਖੋ ਮਾਹੌਲ, ਜਿਵੇਂ ਜਿਵੇਂ ਅੱਗੇ ਅੱਗੇ ਜਾਂਦੇ ਆਹ ਬਰਫ਼ ਦੇਖੋ, ਪੂਰੀ ਸਲਿੱਪਰੀ ਆ ਕੰਮ, ਸਾਰੀਆਂ ਬਰਫ਼ਾਂ ਨਾਲ ਭਰ ਗਏ ਪਹਾੜ, ਚਿੱਟਾ ਚਿੱਟਾ ਹੋਇਆ ਪਿਆ ਮਾਹੌਲ। ਪਾਸ ਪਹੁੰਚ ਗਏ ਆ। ਜਦੋਂ ਆਪਾਂ ਆਏ ਸੀ ਉਦੋਂ ਇਹ ਪੂਰਾ ਰੁੱਖਾ ਸੁੱਕਾ ਸੀ, ਧੂੜ ਉੱਡਦੀ ਸੀ। ਹੁਣ ਦੇਖੋ ਬਰਫ਼ ਪੂਰੀ। ਇਹ ਸਰੂਤਾਲ ਪਿੰਡ ਦਾ ਨਾਮ ਆ ਸ਼ਾਇਦ। ਤੇ ਇੱਧਰ ਫੋਟੋਗ੍ਰਾਫੀ ਚੱਲ ਰਹੀ ਆ। ਤੇ ਇੱਥੇ ਆਹ ਟੈਂਪੂ ਜਿਹੇ ਖੜੇ ਹੁੰਦੇ ਆ, ਦੁਕਾਨਾਂ, ਮੈਗੀ ਮੂਗੀ, ਭੁਜੀਆ ਭਜੀਆ ਮਾੜਾ ਮੋਟਾ ਮਿਲ ਜਾਂਦਾ।
ਮੂਵੀ ਵੀ ਹੁੰਦੀ ਆ।
ਹਾਂ, ਇਹ ਮਿਲ ਜਾਂਦਾ ਇੱਥੇ। ਦੇਖੋ ਚਾਰੇ ਪਾਸੇ ਅੱਜ ਖੂਬ ਬਰਫ਼ਬਾਰੀ ਹੋਈ ਆ। ਹੁਣ ਹਲੇ ਦਸ ਕੁ ਮਿੰਟ ਪਹਿਲਾਂ ਹੀ ਹਟਿਆ ਕੰਮ, ਨਹੀਂ ਤਾਂ ਚੱਲੀ ਜਾਂਦਾ ਸੀ ਲਗਾਤਾਰ। ਤੇ ਇੱਧਰ ਬਾਈ, क्या नाम है भाई आपका? हैरी। कहाँ से हो?
खरशाली।
हैं?
खरशाली।
ਖਰਸ਼ਾਲੀ।
खरसाली। किधर है खरसाली?
इधर ही है, नीचे।
ਨੀਚੇ, ਠੀਕ ਆ। ਹਾਂ, ਆਪਣਾ ਸਮਾਨ ਪਿਆ ਤੇ ਕਰਦੇ ਆ ਕੰਮ ਤੇ ਫੋਟੋਆਂ ਫੋਟੋਆਂ ਖਿਚਾਉਣੇ ਆ। ਵਧੀਆ ਕੰਮ ਆ, ਘੈਂਟ ਆ ਮਾਹੌਲ ਪੂਰਾ ਅੱਜ।
ਓਏ ਹੋਏ, ਜਾਲ ਖਾ ਗਿਆ, ਓਏ ਹੋਏ, ਚਾਬੀ ਲੈ ਗਿਆ ਦਿਲਾਂ ਦਾ ਚਾਬੀ, ਜਿੰਦਰਾ ਜਾਲ ਖਾ ਗਿਆ।
ਓ ਵੀ ਪਹਿਲੀ ਵਾਰੀ ਮੇਰਾ ਬਾਪੂ ਮੈਨੂੰ ਲੈਣ ਸਕੂਲੇ ਆਇਆ, ਵੀ ਸੇਰ ਪੰਜੀਰੀ ਸੇਰ ਪਤਾਸੇ, ਓ ਵੀ ਸੇਰ ਪੰਜੀਰੀ ਸੇਰ ਪਤਾਸੇ ਵਿੱਚ ਝੋਲੇ ਦੇ ਲਿਆਇਆ। ਜਾਂਦੇ ਹੋਏ ਨੇ, ਓ ਵੀ ਜਾਂਦੇ ਹੋਏ ਨੇ ਸਾਦਾ ਨੋਟ ਹੱਥ ਮੈਡਮ ਦੇ ਫੜਾਇਆ। ਮੈਡਮ ਨਿੱਤ ਪੁੱਛਦੀ, ਤੇਰਾ ਬਾਪੂ ਫੇਰ ਨਹੀਂ ਆਇਆ, ਤੇਰਾ ਬਾਪੂ ਫੇਰ ਨਹੀਂ ਆਇਆ। ਮੋੜੀ ਕੇ ਮੋੜੀ ਕੇ ਏ ਆ ਏ ਆ ਏ ਆ। ਚੱਲ ਵੀ ਹੁਣ ਆਉਂਦੇ।
ਜੇ ਜੱਟੀਏ ਮੇਰਾ ਨਾਂ ਨਹੀਂ ਜਾਣਦੀ, ਨਾ ਮੇਰਾ ਕਰਤਾਰਾ।
ਹਾਏ ਹਾਏ ਹਾਏ।
ਜੱਟੀਏ ਮੇਰਾ ਖੂਹ ਨਹੀਂ ਜਾਣਦੀ।
ਬੱਲੇ ਬੱਲੇ ਬੱਲੇ।
ਜੇ ਜੱਟੀਏ ਮੇਰਾ ਖੂਹ ਨਹੀਂ ਜਾਣਦੀ, ਖੂਹੀ ਤੂੰ ਤਾਰਾ।
ਹਾਏ ਹਾਏ ਹਾਏ।
ਜੇ ਜੱਟੀਏ ਮੇਰਾ ਘਰ ਨਹੀਂ ਜਾਣਦੀ,
ਸੁਣ ਜੱਟੀਏ ਲਲਕਾਰਾ ਬੋਤਲ ਪੀਂਦੇ ਦਾ, ਸੁਣ ਜੱਟੀਏ ਲਲਕਾਰਾ ਬੋਤਲ ਪੀਂਦੇ ਦਾ। ਮੋੜੀ ਕੇ ਮੋੜੀ ਕੇ ਏ ਆ ਏ ਆ ਏ ਆ। ਭੌਰ ਨੇ ਡੱਕਿਆ ਹਲਨੀ ਨੀ, ਬਾਲਿਆਂ ਵਾਲੀ ਵਾਲੇ ਦਾ ਮਨ ਲੈ ਕਹਿਣਾ, ਬਾਲਿਆਂ ਵਾਲੀ ਵਾਲੇ ਦਾ ਮਨ ਲੈ ਕਹਿਣਾ। ਬਹੁਤ ਲਾਲਚ ਨਾ ਕਰਨੀ, ਲਾਲਚ ਲੱਡੂਆਂ ਦੇ ਯਾਰੀ ਸਿਰੇ ਨਹੀਂ ਚੜਨੀ, ਲਾਲਚ ਲੱਡੂਆਂ ਦੇ ਯਾਰੀ ਸਿਰੇ ਨਹੀਂ ਚੜਨੀ, ਲਾਲਚ ਲੱਡੂਆਂ ਦੇ। ਮੋੜੀ ਕੇ ਮੋੜੀ ਕੇ ਏ ਆ ਏ ਆ ਏ ਆ।
ਹੂੰ ਤੇ
ਟ੍ਰਾਂਸਲੇਟ ਵੀ ਕਰ ਦੇਣਾ ਬਾਅਦ ਚ।
ਏ ਇਹ ਸੀ ਬਈ ਹਿਮਾਚਲੀ ਬੋਲੀਆਂ, ਹਿਮਾਚਲ ਵਾਲੀਆਂ ਚਾਂਸ਼ਲ ਪਾਸ ਤੇ।
ਚੱਲ ਗਿਆ ਫਿਰ, ਚੱਕ ਚੱਕ ਲਾਸਟ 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 ਚੱਕ ਲਾਸਟ ਚੱਕ।
ਤੇ ਚੱਕਦੇ ਬਈ ਹੁਣ ਲਾਸਟ ਬੋਲੀ ਪੰਜਾਬ ਵਾਲੀ।
ਲਓ ਜੀ ਸੁਣੋ ਵੀ, ਹੋ ਧਾਈਏ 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 ਦੋ ਤੋਲਾ ਰਿੱਠ, ਇੱਕ ਤੋਲਾ ਮਿਸ਼ਰੀ ਵਿੱਚ ਮਾਸਾ ਕਲੌਂਗ ਰਲਾਈਏ।
ਬੱਲੇ
ਜੇ ਕਿਤੇ ਰੰਗ ਕਾਲਾ ਪੈ ਜੇ, ਹੋ ਵੀ ਜੇ ਕਿਤੇ ਰੰਗ ਕਾਲਾ ਪਏ, ਸਾਡੇ ਵਾਲਿਆਂ ਵਾਲੀ ਤਾਂ ਕਲੀ ਕਰਾਈਏ ਵੀ ਬ- ਬਾਬੇ ਦੀ ਬੱਕਰੀ ਦਾ ਦੁੱਧ ਦਾ ਪਨੀਰ, ਬਾਬੇ ਦੀ ਬੱਕਰੀ ਦਾ ਦੁੱਧ ਦਾ ਪਨੀਰ, ਉੱਠ ਨਿਰਨੇ ਕਾਲਜੇ ਖਾਈਏ।
ਬੱਲੇ,
ਨੁਸਖਾ ਮੈਂ ਦੱਸਦਾ, ਨੋਟ ਕਰੀ ਪਰਜਾਈਏ ਨੁਸਖਾ ਮੈਂ ਦੱਸਦਾ, ਨੋਟ ਕਰੀ ਪਰਜਾਈਏ ਨੁਸਖਾ ਮੈਂ ਦੱਸਦਾ।
ਭਰਜਾਈਏ ਨੁਸਖਾ ਮੈਂ ਦੱਸਦਾ, ਹੀ ਭਰਜਾਈਏ ਨੁਸਖਾ ਮੈਂ ਦੱਸਦਾ। ਮੋੜੀ ਕੇ ਮੋੜੀ ਕੇ ਏ ਆ ਏ ਆ ਏ ਆ।
ਮੋੜੀ ਕੇ ਮੋੜੀ ਕੇ ਏ ਆ ਏ ਆ ਏ ਆ।
ਚਲੋ ਵੀ ਚੱਲੀਏ ਹੁਣ ਕਿਰਾ।
ਲਓ ਵੀ ਸਮਾਪਤੀ ਹੈ।
ਉਹਦਾ ਮੁੱਕਣੀ ਨਹੀਂ ਵਾਲੀਆਂ ਹੋਣੀਆਂ।
ਚਾਂਸ਼ਲ ਪਾਸ ਤੇ ਖੜੇ ਆ। ਇਹ ਚਾਂਸ਼ਲ ਪਾਸ ਬਰਫ਼ਬਾਰੀ ਹੋਈ ਹੋਈ ਆ,
ਆਏ ਹਾਏ,
ਹੁਣ ਸਾਨੂੰ ਮਾਫ ਕਰੋ,
ਟਾਈਮ ਹੋ ਗਿਆ ਪੂਰਾ, ਹੁਣ ਸਾਨੂੰ ਮਾਫ ਕਰੋ, ਟਾਈਮ ਹੋ ਗਿਆ ਪੂਰਾ।
ਮਾਫ ਕਰੋ। ਇੱਧਰ ਚਲੋ ਵੀ ਚਲੋ।
ਗੱਡੀ ਅੜ ਗਈ ਸੀ, ਇਹ ਕੱਢਤੀ ਕੱਢਤੀ ਧੱਕਾ ਲਾਇਆ ਬਈ, ਮੂਹਰੇ ਅੜ ਗਈ ਸੀ, ਕੱਢ ਲਿਆ ਬਈ ਮਨੋਜ। ਉਹ ਵੀ ਰਾਹ ਬਹੁਤ ਗੰਦਾ ਆ ਗਿਆ, ਫਿਸਲਣ ਵਾਲਾ, ਗੱਡੀ ਪੂਰੀ ਸਕਿੱਡ ਹੋ ਰਹੀ ਆ। ਇਸ ਤਰ੍ਹਾਂ ਦਾ ਰਸਤਾ ਇੱਥੋਂ ਵਾਪਸ
ਆ ਖੜਾ ਸਾਡਾ ਇੱਕ ਭਾਪਾ ਆ ਇੱਕ ਆਪਣਾ ਮਨੋਜ ਭਾਪਾ।
ਦੇਖਦੇ ਹਾਂ, ਮੀਂਹ ਪੈ ਗਿਆ, ਰਸਤਾ ਤੇ ਰੋੜੇ ਤੇ ਰੇਤਾ ਪਾਇਆ ਹੋਇਆ ਸੀ।
ਚਿਕੜੀ ਹੋ ਗਈ ਬਾਈ, ਚਿਕੜੀ।
ਹਾਂ, ਪੂਰਾ ਚਿੱਕੜ ਹੋ ਗਿਆ, ਚਰਗਲ ਮੱਚ ਗਈ, ਚਰਗਲ।
भाई परे को पक्का है, परे वाला बैग पक्के कर रहा है। ब्रेक क्यों मारा? जान देंगे खुली।
अरे वो है।
भाई कुछ नहीं है, जान दे, खुली छड़।
ਚੱਕ ਲੰਘ ਗਈ, ਲੰਘ ਗਈ, ਲੰਘ ਗਈ।
ਚਲੋ ਚੱਲ ਚਲਾ ਕੇ ਵੋਟਾਂ
ਹੂੰ।
ਤਰਸ ਦੇ ਆਧਾਰ ਤੇ ਵੋਟਾਂ।